ਤਨਵੀਰ, ਇੱਕ ਮਿੰਟ ਇੱਧਰ, ਤਨਵੀਰ ਗਿੱਲ ਬੈਠ। ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਸਾਰਾ ਤੇਰਾ ਹੋ ਜਾਊਗਾ। ਤੇ ਨਾਲ ਇਹਨੇ ਕਿਹਾ, ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ। ਮੈਂ ਸੋਚਿਆ, ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ, ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਚ ਦੇ ਦਿਆਂਗੇ। ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਹਾਨੂੰ ਦੇ। ਹੁਣ ਮੈਥੋਂ ਨਹੀਂ ਮੰਗਣਾ, ਤੇਰੇ ਹੀ ਸਾਈਨ ਚੱਲਣ ਲੱਗ ਜਾਣਗੇ। ਉਧਰ ਲੋਕਾਂ 'ਚ ਹੀ ਰੱਬ ਵਸਦਾ, ਲੋਕਾਂ 'ਚ ਹੀ ਪ੍ਰਮਾਤਮਾ ਵਸਦਾ, ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ। ਬਸ। ਸੋ ਵੀਰੋ, ਪਹਿਲਾਂ ਜੋ ਹੋਣਾ ਸੀ ਹੋ ਗਿਆ। ਅੰਗਰੇਜ਼ੀ ਦੀ ਕਹਾਵਤ ਹੈ, even God can't change past. ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ, ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ। ਸੋ ਇਸ ਕਰਕੇ ਤੁਹਾਡੇ ਮੂਹਰੇ ਬੇਨਤੀ ਹੈ, ਐਨਾ ਹੀ ਪਿਆਰ, ਆਹੀ ਪਿਆਰ ਬਣਾਈ ਰੱਖੋ। ਤਨਵੀਰ, ਇੱਕ ਮਿੰਟ ਇੱਧਰ, ਤਨਵੀਰ ਗਿੱਲ ਬੈਠ। ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਸਾਰਾ ਤੇਰਾ ਹੋ ਜਾਊਗਾ। ਤੇ ਨਾਲ ਇਹਨੇ ਕਿਹਾ, ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ। ਮੈਂ ਸੋਚਿਆ, ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ, ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਚ ਦੇ ਦਿਆਂਗੇ। ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਹਾਨੂੰ ਦੇ। ਹੁਣ ਮੈਥੋਂ ਨਹੀਂ ਮੰਗਣਾ, ਤੇਰੇ ਹੀ ਸਾਈਨ ਚੱਲਣ ਲੱਗ ਜਾਣਗੇ। ਉਧਰ ਲੋਕਾਂ 'ਚ ਹੀ ਰੱਬ ਵਸਦਾ, ਲੋਕਾਂ 'ਚ ਹੀ ਪ੍ਰਮਾਤਮਾ ਵਸਦਾ, ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ। ਬਸ। ਸੋ ਵੀਰੋ, ਪਹਿਲਾਂ ਜੋ ਹੋਣਾ ਸੀ ਹੋ ਗਿਆ। ਅੰਗਰੇਜ਼ੀ ਦੀ ਕਹਾਵਤ ਹੈ, even God can't change past. ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ, ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ। ਸੋ ਇਸ ਕਰਕੇ ਤੁਹਾਡੇ ਮੂਹਰੇ ਬੇਨਤੀ ਹੈ, ਐਨਾ ਹੀ ਪਿਆਰ, ਆਹੀ ਪਿਆਰ ਬਣਾਈ ਰੱਖੋ। ਤਨਵੀਰ, ਇੱਕ ਮਿੰਟ ਇੱਧਰ, ਤਨਵੀਰ ਗਿੱਲ ਬੈਠ। ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਸਾਰਾ ਤੇਰਾ ਹੋ ਜਾਊਗਾ। ਤੇ ਨਾਲ ਇਹਨੇ ਕਿਹਾ, ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ। ਮੈਂ ਸੋਚਿਆ, ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ, ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਚ ਦੇ ਦਿਆਂਗੇ। ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਹਾਨੂੰ ਦੇ। ਹੁਣ ਮੈਥੋਂ ਨਹੀਂ ਮੰਗਣਾ, ਤੇਰੇ ਹੀ ਸਾਈਨ ਚੱਲਣ ਲੱਗ ਜਾਣਗੇ।
ਲੋਕਾਂ 'ਚ ਹੀ ਰੱਬ ਵਸਦਾ ਹੈ, ਲੋਕਾਂ 'ਚ ਹੀ ਪ੍ਰਮਾਤਮਾ ਵਸਦਾ ਹੈ। ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ, ਫਿਰ ਰੱਬ ਤੁਹਾਡੇ ਨਾਲ। ਬਸ। ਸੋ ਵੀਰੋ, ਵੀਰੋ, ਪਹਿਲਾਂ ਜੋ ਹੋਣਾ ਸੀ ਹੋ ਗਿਆ। ਅੰਗਰੇਜ਼ੀ ਦੀ ਕਹਾਵਤ ਹੈ, even God can't change past. ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ, ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ। ਸੋ ਇਸ ਕਰਕੇ ਤੁਹਾਡੇ ਮੂਹਰੇ ਬੇਨਤੀ ਹੈ, ਐਨਾ ਹੀ ਪਿਆਰ, ਆਹੀ ਪਿਆਰ ਬਣਾਈ ਰੱਖੋ।